ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਕਿਉਂ ਜ਼ਰੂਰੀ ਹੈ ਸਵੇਰ ਦੀ ਸੈਰ? ਫੇਫੜਿਆਂ ਦੀ ਕੀ ਹੈ ਖੁਰਾਕ? ਕਿਵੇਂ ਲੰਬਾ ਸਮਾਂ ਜੀ ਸਕਦੇ ਹਾਂ? ਕਿਵੇਂ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ? ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ jagjit Singh। Video ਬਹੁਤ ਹੀ ਇੰਟਰਸਟਿੰਗ ਹੋਣ ਜਾ ਰਹੀ ਹੈ। ਦੋਸਤੋ, ਵੀਡੀਓ ਨੂੰ ਪੂਰਾ ਦੇਖਣਾ। ਕੀ ਤੁਹਾਨੂੰ ਪਤਾ ਹੈ ਕਿ ਸਾਡੇ ਫੇਫੜਿਆਂ ਵਿੱਚ ਸੋਲਾਂ ਕਰੋੜ ਤੋਂ ਲੈ ਕੇ ਅਠਾਰਾਂ ਕਰੋੜ ਤੱਕ ਛੋਟੇ-ਛੋਟੇ ਛੇਕ ਹੁੰਦੇ ਹਨ, ਜਿਨ੍ਹਾਂ ਵਿੱਚ ਖੂਨ ਸਾਫ਼ ਹੋ ਕੇ ਵਾਪਸ ਦਿਲ ਨੂੰ ਜਾਂਦਾ ਹੈ ਅਤੇ ਦਿਲ ਫਿਰ ਸਾਰੇ ਅੰਗਾਂ ਨੂੰ ਖੂਨ ਪਹੁੰਚਾਉਂਦਾ ਹੈ, ਜਿਸ ਨਾਲ ਅਸੀਂ ਜੀਂਦੇ ਰਹਿੰਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਸਾਡਾ ਦਿਲ, ਫੇਫੜੇ ਅਤੇ ਬਾਕੀ ਅੰਦਰਲੇ ਅੰਗ ਚੌਵੀ ਘੰਟੇ ਲਗਾਤਾਰ ਕੰਮ ਕਰਦੇ ਹਨ? ਜਿਸ ਤਰ੍ਹਾਂ ਸਾਨੂੰ ਜੀਂਦੇ ਅਤੇ ਤੰਦਰੁਸਤ ਰਹਿਣ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਸੇ ਹੀ ਤਰ੍ਹਾਂ ਸਾਡੇ ਅੰਦਰਲੇ ਅੰਗਾਂ ਨੂੰ ਵੀ ਖੁਰਾਕ ਦੀ ਜ਼ਰੂਰਤ ਪੈਂਦੀ ਹੈ। ਸੋ ਸਾਡੇ ਅੰਦਰਲੇ ਅੰਗ ਜਿਵੇਂ ਕਿ ਦਿਲ, ਫੇਫੜੇ, ਇਹਨਾਂ ਦੀ ਖੁਰਾਕ ਤੁਹਾਨੂੰ ਪਤਾ ਹੈ ਕਿ ਕੀ ਹੁੰਦੀ ਹੈ? ਸਾਡੇ ਦਿਲ ਅਤੇ ਫੇਫੜਿਆਂ ਦੀ ਖੁਰਾਕ ਸਾਫ਼ ਆਕਸੀਜਨ ਹੈ। ਜਿੰਨੀ ਸਾਫ਼ ਅਤੇ ਸ਼ੁੱਧ ਆਕਸੀਜਨ ਅਸੀਂ ਲਵਾਂਗੇ, ਉਨਾ ਹੀ ਸਾਡੇ ਫੇਫੜੇ ਅਤੇ ਦਿਲ ਸਹੀ ਕੰਮ ਕਰਨਗੇ ਅਤੇ ਅਸੀਂ ਲੰਬਾ ਸਮਾਂ ਜੀ ਸਕਦੇ ਹਾਂ। ਸਾਡੇ ਅੰਦਰ ਬਹੱਤਰ ਹਜ਼ਾਰ ਨਾੜੀਆਂ ਦੀ ਸਥਿਤੀ ਮੰਨੀ ਗਈ ਹੈ। ਇਹਨਾਂ ਵਿੱਚ ਕੁਝ ਬਹੁਤ ਛੋਟੀਆਂ ਅਤੇ ਕੁਝ ਵੱਡੇ ਆਕਾਰ ਦੀਆਂ ਹੁੰਦੀਆਂ ਹਨ। ਇਹ ਨਾੜੀਆਂ ਟੈਲੀਫੋਨ ਦੀਆਂ ਤਾਰਾਂ ਵਾਂਗ ਕੰਮ ਕਰਦੀਆਂ ਹਨ। ਜਿਸ ਤਰ੍ਹਾਂ ਟੈਲੀਫੋਨ ਦੀਆਂ ਤਾਰਾਂ ਨਾਲ ਖਬਰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਪਹੁੰਚਾਈ ਜਾਂਦੀ ਹੈ, ਉਸੇ ਹੀ ਤਰ੍ਹਾਂ ਮਨੁੱਖੀ ਸਰੀਰ ਦੇ ਅੰਦਰ ਤਾਰਾਂ ਦੁਆਰਾ ਦਿਮਾਗ ਤੋਂ ਸਮਾਚਾਰ ਸਾਰੇ ਸਰੀਰ ਦੇ ਅੰਦਰ ਫੈਲਾਇਆ ਜਾਂਦਾ ਹੈ। ਦਿਮਾਗ ਸਰੀਰ ਦਾ ਰਾਜਾ ਹੈ ਅਤੇ ਨਾੜੀਆਂ ਉਸ ਦੀਆਂ ਦੂਤ। ਦਿਮਾਗ ਸਿਰ ਵਿੱਚ ਹੁੰਦਾ ਹੈ, ਨਾੜੀ ਮੰਡਲ ਉੱਥੋਂ ਚੱਲ ਕੇ ਸਾਰੇ ਸਰੀਰ ਵਿੱਚ ਫੈਲਦਾ ਹੈ ਅਤੇ ਸਾਰੇ ਸਰੀਰ ਦਾ ਕੰਟਰੋਲ ਕਰਦਾ ਹੈ। ਜਿਨ੍ਹਾਂ ਅੰਗਾਂ ਦੁਆਰਾ ਅਸੀਂ ਵਿਚਾਰ ਕਰਦੇ ਹਾਂ, ਉਹ ਬੁੱਧੀ ਦੀ ਜਗ੍ਹਾ ਹੈ। ਉਸ ਰਾਹੀਂ ਸਾਨੂੰ ਸੁੱਖ ਦੁੱਖ, ਗਰਮੀ ਸਰਦੀ ਅਤੇ ਹੋਰ ਗੱਲਾਂ ਦਾ ਗਿਆਨ ਮਿਲਦਾ ਹੈ। ਸੋ ਦੋਸਤੋ, ਅਸੀਂ ਦਿਲ, ਫੇਫੜੇ ਅਤੇ ਦਿਮਾਗ ਨੂੰ ਸਵੇਰ ਦੀ ਸੈਰ ਜਾਂ ਫਿਰ ਯੋਗ ਆਸਣਾਂ ਦੁਆਰਾ ਤੰਦਰੁਸਤ ਰੱਖ ਸਕਦੇ ਹਾਂ ਅਤੇ ਲੰਬਾ ਸਮਾਂ ਜੀ ਸਕਦੇ ਹਾਂ ਅਤੇ ਕਈ ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਇਹ ਬਹੁਤ ਵਧੀਆ ਤਰੀਕਾ ਹੈ। ਸੋ ਠੀਕ ਹੈ, thank you. Video ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ। ਇਸ ਤਰ੍ਹਾਂ ਦੀਆਂ ਹੋਰ ਇੰਟਰਸਟਿੰਗ ਅਤੇ ਵਧੀਆ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗਾ। ਓਕੇ।